ਮਾਫੀ ਦੀ ਕਹਿ ਰਹੇ ਨੇ ਮੰਗ, ਕਹਿੰਦੇ ਮਾਫੀ ਮੰਗ ਲੈਣ ਜਾਂ ਫਿਰ ਹੁਣ ਜਾਣਕਾਰੀ ਸਹੀ ਦੇ ਦੇਣ, ਖਹਿੜਾ ਛੁੱਟ ਜੂ।
ਮੈਂ ਦੋਵਾਂ ਚੋਂ ਜੇ ਮਾਫੀ ਨਹੀਂ ਮੰਗੂਗਾ ਫੇਰ ਕੀ ਹੋ ਜਾਊਗਾ? ਕਿਉਂ ਮੰਗੂਗਾ ਮਾਫੀ? ਤੇ ਉਹ ਵਿਸ਼ਵਾਸਘਾਤ ਆਪਣੀ ਕੁਰਸੀ ਨੂੰ ਜਸਟਿਸ ਨਹੀਂ ਕਰ ਪਾਉਂਦੇ। ਉਹਨਾਂ ਨੇ ਉਹ ਬੈਠੇ ਫਿਰ ਕਾਹਦੇ ਲਈ ਆ? ਉਸ ਕੁਰਸੀ ਤੇ ਬੈਠਣਾ ਕਾਹਦੇ ਲਈ ਆ ਜੇ ਲੋਕਾਂ ਦੀਆਂ ਗੱਲਾਂ ਨਹੀਂ ਕਰਨੀਆਂ? ਠੀਕ ਕੀਤਾ ਪ੍ਰਤਾਪ ਸਿੰਘ ਬਾਜਵਾ ਨੇ।
ਕਿ ਮੰਤਰੀ ਚਾਹੇ ਅਮਨ ਅਰੋੜਾ ਹੋਣ, ਮੁੱਖ ਮੰਤਰੀ ਹੋਣ, ਕਹਿੰਦੇ ਕਿ ਜਾਣਕਾਰੀ ਲੁਕੋਈ ਆ, Punjab ਦਾ ਮਾਹੌਲ ਖਰਾਬ ਹੋ ਸਕਦਾ, ਉਸ ਦੇ ਨਾਲ ਨੁਕਸਾਨ ਹੋ ਸਕਦਾ ਜਾਂ
ਜਿਹੜੀ ਚੀਜ਼ ਜਨਤਕ ਹੋਵੇ ਉਹਨੂੰ ਲੁਕੋ ਕੋਈ ਕੌਣ ਸਕਦਾ? ਅਖਬਾਰਾਂ ਨੇ ਛਾਪੀ ਆ, ਅੱਤਵਾਦ 'ਚ ਵੀ ਕੰਮ ਕੀਤਾ, ਤੇ ਜੇ ਅੱਜ ਪ੍ਰਤਾਪ ਸਿੰਘ ਬਾਜਵਾ ਨੂੰ ਅੰਦਰ ਜਾਣਾ ਪੈ ਜੂ ਤਾਂ ਕੀ ਹੋ ਗਿਆ? ਕਿੱਡੀ ਕੁ ਗੱਲ ਹੈ ਬਈ।
ਇੱਕ ਪਾਸੇ ਪ੍ਰਤਾਪ ਸਿੰਘ ਬਾਜਵਾ ਥਾਣੇ ਦੇ ਅੰਦਰ ਬਿਆਨ ਦਰਜ ਕਰਵਾਉਣ ਗਏ ਨੇ ਤੇ ਦੂਜੇ ਪਾਸੇ ਬਾਹਰ ਕਾਂਗਰਸ ਦੇ ਲੀਡਰਾਂ ਨੇ ਧਰਨਾ ਲਗਾ ਦਿੱਤਾ। ਤਾਂ ਐਮਐਲਏ ਰਾਣਾ ਗੁਰਜੀਤ ਸਿੰਘ ਸਾਡੇ ਨਾਲ ਨੇ, ਕਿਸ ਤਰੀਕੇ ਨਾਲ ਦੇਖਦੇ ਹੋ? ਐਫਆਈਆਰ ਹੋ ਜਾਂਦੀ ਆ ਤਾਂ ਫਿਰ ਹੁਣ ਬਿਆਨ ਵੀ ਦਰਜ ਕਰਵਾਉਣੇ ਪੈ ਰਹੇ ਨੇ, ਕਿਸ ਤਰੀਕੇ ਨਾਲ ਦੇਖਦੇ ਹੋ?
FIR, ਗੱਲ ਸੁਣੋ, ਉਹਨੇ ਯੂਥ ਕਾਂਗਰਸ ਵੀ ਕੰਮ ਕੀਤਾ ਪ੍ਰਤਾਪ ਸਿੰਘ ਬਾਜਵੇ ਨੇ, ਅੱਤਵਾਦ 'ਚ ਵੀ ਕੰਮ ਕੀਤਾ, ਤੇ ਜੇ ਅੱਜ ਪ੍ਰਤਾਪ ਸਿੰਘ ਬਾਜਵੇ ਨੂੰ ਅੰਦਰ ਜਾਣਾ ਪੈ ਜੂ ਤਾਂ ਕੀ ਹੋ ਗਿਆ? ਕਿੱਡੀ ਕੁ ਗੱਲ ਹੈ ਬਈ। ਇਹ ਡੈਮੋਕ੍ਰੇਸੀ ਦਾ ਕਤਲ ਕੀਤਾ ਇਹਨਾਂ ਨੇ, ਗਲਾ ਘੋਟ ਰਿਹਾ। ਔਰ Punjab ਦੀ ਜਨਤਾ ਨੇ ਜਿਸ ਮਹਿੰਗੇ ਭਾਅ ਆਜ਼ਾਦੀ ਲਈ ਆ, ਡੈਮੋਕ੍ਰੇਸੀ ਹਿੰਦੁਸਤਾਨ 'ਚ ਬਹਾਲ ਕੀਤੀ ਆ, ਉਹ ਕਦੇ ਬਰਦਾਸ਼ਤ ਨਹੀਂ ਕਰਨਗੇ ਜਿਹੜੀਆਂ ਗੱਲਾਂ ਤੇ ਉਤਰ ਆਏ ਨੇ।
ਆਪ ਦੇ ਲੀਡਰ ਕਹਿ ਰਹੇ ਨੇ ਕਿ ਮੰਤਰੀ ਚਾਹੇ ਅਮਨ ਅਰੋੜਾ ਹੋਣ, ਮੁੱਖ ਮੰਤਰੀ ਹੋਣ, ਕਹਿੰਦੇ ਕਿ ਜਾਣਕਾਰੀ ਲੁਕੋਈ ਆ, Punjab ਦਾ ਮਾਹੌਲ ਖਰਾਬ ਹੋ ਸਕਦਾ, ਉਸ ਦੇ ਨਾਲ ਨੁਕਸਾਨ ਹੋ ਸਕਦਾ ਜਾਂ
ਜਿਹੜੀ ਚੀਜ਼ ਜਨਤਕ ਹੋਵੇ ਉਹਨੂੰ ਲੁਕੋ ਕੋਈ ਕੌਣ ਸਕਦਾ? ਅਖਬਾਰਾਂ ਨੇ ਛਾਪੀ ਆ, ਉਹ ਪੜ੍ਹਨ ਦੇ ਬਾਅਦ ਪ੍ਰਤਾਪ ਸਿੰਘ ਬਾਜਵੇ ਨੇ ਆਪਣੇ ਸੋਰਸਸ ਨਾਲ, ਸੋਰਸਸ ਹੁੰਦੇ ਆ ਸਾਡੇ ਕੋਲ, ਰਿਟਾਇਰ ਅਫਸਰ ਵੀ ਸਾਡੇ ਨਾਲ ਗੱਲਬਾਤ ਮਾਰਦੇ ਆ, ਜਰਨਲਿਸਟ ਵੀ ਗੱਲਾਂ ਕਰਦੇ ਆ, ਤੇ ਆਪਣਾ ਵੀ ਦਿਮਾਗ ਹੁੰਦਾ, ਉਹ ਸਾਰੇ ਦਾ ਇਸਤੇਮਾਲ ਕਰਨਾ ਔਰ ਜਨਤਾ ਦੀ ਗੱਲ ਜਨਤਾ ਉਜਾਗਰ ਕਰਨਾ। ਮੈਂ ਸਮਝਦਾ ਜੇ ਪ੍ਰਤਾਪ ਸਿੰਘ ਬਾਜਵਾ ਇਸ ਗੱਲ ਤੋਂ ਉੱਕ ਜਾਂਦੇ ਤੇ ਉਹ ਵਿਸ਼ਵਾਸਘਾਤ ਆਪਣੀ ਕੁਰਸੀ ਨੂੰ ਜਸਟਿਸ ਨਹੀਂ ਕਰ ਪਾਉਂਦੇ। ਉਹਨਾਂ ਨੇ ਉਹ ਬੈਠੇ ਫਿਰ ਕਾਹਦੇ ਲਈ ਆ? ਉਸ ਕੁਰਸੀ ਤੇ ਬੈਠਣਾ ਕਾਹਦੇ ਲਈ ਆ ਜੇ ਲੋਕਾਂ ਦੀਆਂ ਗੱਲਾਂ ਨਹੀਂ ਕਰਨੀਆਂ? ਠੀਕ ਕੀਤਾ ਪ੍ਰਤਾਪ ਸਿੰਘ ਬਾਜਵਾ ਨੇ।
ਮਾਫੀ ਦੀ ਕਹਿ ਰਹੇ ਨੇ ਮੰਗ, ਕਹਿੰਦੇ ਮਾਫੀ ਮੰਗ ਲੈਣ ਜਾਂ ਫਿਰ ਹੁਣ ਜਾਣਕਾਰੀ ਸਹੀ ਦੇ ਦੇਣ, ਖਹਿੜਾ ਛੁੱਟ ਜੂ।
ਮੈਂ ਦੋਵਾਂ ਚੋਂ ਜੇ ਮਾਫੀ ਨਹੀਂ ਮੰਗੂਗਾ ਫੇਰ ਕੀ ਹੋ ਜਾਊਗਾ? ਕਿਉਂ ਮੰਗੂਗਾ ਮਾਫੀ? ਉਹਦੇ ਨਾਲੋਂ ਤਾਂ ਨਾ ਬੋਲਣਾ ਚੰਗਾ ਸੀ। ਇੰਨੀ ਕੁ ਅਕਲ ਪ੍ਰਤਾਪ ਸਿੰਘ ਬਾਜਵਾ ਨੂੰ ਹੈਗੀ ਆ ਕਿ ਮਾਫੀ ਮੰਗ ਲੂਗਾ, ਉਹ ਕਹਿਣ ਮਾਫੀ ਮੰਗ ਲੈਣ।
ਕਿਸ ਤਰੀਕੇ ਨਾਲ ਦੇਖਦੇ ਹੋ ਜਦੋਂ ਇਸ ਤਰੀਕੇ ਦੀਆਂ ਕਾਰਵਾਈਆਂ ਹੁੰਦੀਆਂ ਨੇ, ਮੁੱਦੇ ਵੀ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਨੇ ਲੋਕਾਂ ਦੇ ਨਾਲ ਜੁੜੇ ਹੋਏ?
ਲੋਕਾਂ ਨਾਲ ਜੁੜਿਆ ਮੁੱਦਾ ਹੀ ਆ। ਲਾਅ ਐਂਡ ਆਰਡਰ ਕੀ ਆ? ਅੱਜ Punjab ਦਾ ਦੁਖਾਂਤ ਸਾਰਿਆਂ ਨਾਲੋਂ ਵੱਡਾ ਕੀ ਆ? ਕਾਨੂੰਨ ਵਿਵਸਥਾ। ਜਾਂ ਲੋਕਾਂ ਨੂੰ ਅਨਸੇਫ ਫੀਲ ਕਰ ਰਹੇ ਲੋਕ। ਤੇ ਇਹ ਮੁੱਦਾ ਚੱਕਣਾ ਪ੍ਰਤਾਪ ਸਿੰਘ ਬਾਜਵੇ ਦਾ ਧਰਮ ਸੀਗਾ ਜਿਹੜਾ ਉਹਨੇ ਨਿਭਾਇਆ। ਨਾ ਨਿਭਾਉਂਦਾ ਤਾਂ ਫਿਰ ਇਸ ਕੁਰਸੀ ਤੇ ਬੈਠਣ ਦੀ ਲੋੜ ਨਹੀਂ। ਇਹ ਪਰਚਾ ਹੋ ਜਾਏ, ਕੋਈ ਹੋਰ ਚੀਜ਼ ਹੋਏ, ਇਹਨਾਂ ਗੱਲਾਂ ਤੋਂ ਕਾਹਤੋਂ ਹੀ ਡਰੂਗਾ? ਕਿਉਂ ਡਰੂਗਾ? ਜੇ ਲੀਡਰੀ ਕਰਨੀ ਆ ਤਾਂ ਅੰਦਰ ਜਾਣ ਲਈ ਤਿਆਰ ਰਹੋ।
ਬਿਲਕੁਲ। ਤੇ ਦੂਜੇ ਪਾਸੇ ਅੱਜ ਧਰਨਾ ਵੀ ਲਾਇਆ ਆਪ ਦੇ ਲੀਡਰਾਂ ਨੇ, ਅਮਨ ਅਰੋੜਾ ਉੱਥੇ ਪਹੁੰਚੇ ਤਾਂ ਹੱਥਾਂ ਦੇ ਵਿੱਚ ਤਖਤੀਆਂ, ਕਹਿੰਦੇ ਕਾਂਗਰਸ ਦਾ ਸੰਬੰਧ ਅੱਤਵਾਦੀਆਂ ਦੇ ਨਾਲ।
ਇਹ ਤਖਤੀਆਂ ਦੇਖੋ, ਇਹ ਗੈਰ ਕਾਨੂੰਨੀ ਆ। ਕਿਸੇ ਨੂੰ ਅੱਤਵਾਦੀਆਂ ਨਾਲ ਸੰਬੰਧ ਜੋੜ ਕੇ ਦੱਸ ਦਿਓ, ਇਹ ਕਿੱਥੇ ਲਿਖਿਆ ਬਈ? ਸਾਬਤ ਕਰਨ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਅੱਤਵਾਦੀਆਂ ਨਾਲ ਜੁੜਿਆ ਹੈ। ਗਲਤ ਗੱਲਾਂ ਦਾ ਕੋਈ ਫਾਇਦਾ ਨਹੀਂ, ਲੋਕ ਜਾਣਦੇ ਸਭ।
ਬਹੁਤ ਬਹੁਤ ਧੰਨਵਾਦ। ਤਾਂ ਵਿਧਾਇਕ ਰਾਣਾ ਗੁਰਜੀਤ ਸਾਡੇ ਨਾਲ ਸੀ। ਤਾਂ ਇੱਕ ਪਾਸੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਧਰਨਾ ਜਿਹੜਾ ਥਾਣੇ ਦੇ ਬਾਹਰ ਕਾਂਗਰਸ ਦੇ ਲੀਡਰਾਂ ਦਾ ਲਗਾਤਾਰ ਜਾਰੀ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਦੇ Punjab ਪ੍ਰਧਾਨ ਨੇ ਧਰਨੇ।